ਕੀ ਕਹਿੰਦਾ ਦਾਊਦ? ਕਹਿੰਦਾ, ਪਰਮੇਸ਼ਵਰ, ਮੈਂ ਹਰ ਇੱਕ ਤੇਰੇ ਤੇਰੇ ਕਹਿੰਦਾ ਵਚਨ ਨੂੰ, ਤੇਰੀ ਆਗਿਆ ਨੂੰ ਮੈਂ ਫੁਰਤੀ ਦੇ ਨਾਲ ਕਹਿੰਦਾ ਮੰਨਿਆ। ਤੇਰੀ ਦਿੱਤੀ ਹੋਈ ਕਹਿੰਦਾ ਵਿਵਸਥਾ ਨੂੰ ਵੀ ਮੈਂ ਫੁਰਤੀ ਦੇ ਨਾਲ ਕਹਿੰਦਾ ਮੰਨਿਆ। ਅਗਰ ਤੂੰ ਮੈਨੂੰ ਕਿਹਾ ਆ ਪਾਪ ਛੱਡਣ ਨੂੰ, ਮੈਂ ਉਸੇ ਟਾਈਮ ਕਹਿੰਦਾ ਛੱਡਿਆ। ਅਗਰ ਤੂੰ ਮੈਨੂੰ ਕਿਹਾ ਆ ਪ੍ਰਾਰਥਨਾ ਕਰਨ ਨੂੰ, ਮੈਂ ਕਹਿੰਦਾ ਕੀਤੀ। ਅਗਰ ਤੂੰ ਫਾਸਟਿੰਗ ਕਰਨ ਨੂੰ ਕਿਹਾ ਆ, ਅਗਰ ਤੂੰ ਰਾਤ ਨੂੰ ਦਸ ਵਜੇ ਉੱਠਣ ਨੂੰ ਕਿਹਾ, ਬਾਰਾਂ ਵਜੇ ਉੱਠਣ ਨੂੰ ਕਿਹਾ, ਤਿੰਨ ਵਜੇ ਉੱਠਣ ਨੂੰ ਕਿਹਾ, ਤੂੰ ਜਿੰਨੇ ਟਾਈਮ 'ਚ ਮੈਨੂੰ ਕਿਹਾ ਸੀ, ਮੈਂ ਓਨੇ ਟਾਈਮ 'ਚ ਹੀ ਤੇਰੇ ਵਚਨ ਨੂੰ ਕਹਿੰਦਾ ਪੂਰਾ ਕੀਤਾ। ਤੇਰਾ ਕਹਿੰਦਾ ਵ- ਵਚਨ ਕਹਿੰਦਾ ਮੇਰੇ ਵਾਸਤੇ ਹਜ਼ਾਰਾਂ ਰੁਪਈਆਂ ਤੋਂ ਵੀ, ਸੋਨੇ ਤੋਂ ਵੀ ਜ਼ਿਆਦਾ ਕਹਿੰਦਾ ਉੱਤਮ ਆ, ਸੋਨੇ ਚਾਂਦੀ ਦੇ ਨਾਲੋਂ ਵੀ। ਇਹ ਕਿਹੜਾ ਬੰਦਾ ਕਹਿ ਰਿਹਾ? ਉਹ ਬੰਦਾ ਕਹਿ ਰਿਹਾ ਜਿਹਦੇ ਜਿਹੜੇ ਜਿਹਦੇ ਕੋਲ ਉਸ ਟਾਈਮ ਦੇ ਵਿੱਚ ਸਭ ਤੋਂ ਜ਼ਿਆਦਾ ਸੋਨਾ ਚਾਂਦੀ ਸੀਗਾ। ਇਹ ਉਹ ਬੰਦਾ ਕਹਿ ਰਿਹਾ, ਗਰੀਬ ਬੰਦਾ ਨਹੀਂ ਕਹਿ ਰਿਹਾ। ਵੀ ਤੁਸੀਂ ਅਗਰ ਕੋਈ ਵੀ ਅਗਰ ਬੰਦਾ ਕਹੂਗਾ, ਇਹਨੂੰ ਕੀ ਪਤਾ ਕਿ ਸੋਨੇ ਔਰ ਚਾਂਦੀ ਦੀ ਔਰ ਪੈਸੇ ਦੀ ਕੀ ਵੈਲਿਊ ਆ। ਕਹਿੰਦਾ, ਪਰਮੇਸ਼ਵਰ, ਤੇਰੇ ਕਹਿੰਦਾ ਵਚਨ ਨੂੰ ਮੈਂ ਸੋਨੇ ਚਾਂਦੀ ਨਾਲੋਂ ਵੀ ਕਹਿੰਦਾ ਉੱਤਮ ਸਮਝਿਆ, ਤੇਰੀ ਕਹਿੰਦਾ ਵਿਵਸਥਾ ਨੂੰ ਉੱਤਮ ਸਮਝਿਆ, ਤੇਰੇ ਹੁ- ਹੁਕਮਾਂ ਨੂੰ ਕਹਿੰਦਾ ਮੈਂ ਉੱਤਮ ਸਮਝਿਆ। ਔਰ ਦਾਊਦ ਤੋਂ ਜ਼ਿਆਦਾ ਅੱਜ ਤੱਕ ਵੀ ਦੁਨੀਆ 'ਚ ਕੋਈ ਵੀ ਇਨਸਾਨ ਅਮੀਰ ਹੈ ਨਹੀਂਗਾ। ਦਾਊਦ ਤੋਂ ਜ਼ਿਆਦਾ ਅੱਜ ਤੱਕ ਵੀ, ਉਹਦੇ ਬੇਟੇ ਨੂੰ ਛੱਡ ਕੇ, ਕੋਈ ਵੀ ਉਹ ਤੋਂ ਜ਼ਿਆਦਾ ਅਮੀਰ ਨਹੀਂ ਹੋਇਆ ਅੱਜ ਤੱਕ, ਅੱਜ ਤੱਕ, ਅੱਜ ਤੱਕ। ਹਜ਼ਾਰਾਂ ਸਾਲ ਹੋ ਗਏ ਦਾਊਦ ਨੂੰ। ਕਿਉਂ? ਕਿਉਂਕਿ ਉਹਨੇ ਹਰ ਇੱਕ ਵਚਨ ਪਰਮੇਸ਼ਰ ਦਾ ਫੁਰਤੀ ਦੇ ਨਾਲ ਮੰਨਿਆ, ਹਰ ਇੱਕ ਵਚਨ ਦੀ ਆਗਿਆ ਉਹਨੇ ਫੁਰਤੀ ਦੇ ਨਾਲ ਕੀਤੀ ਪੂਰੀ। ਤੁਸੀਂ ਦੱਸੋ ਕਿ ਤੁਸੀਂ ਫੁਰਤੀ ਨਾਲ ਮੰਨਦੇ ਆ ਵਚਨ ਨੂੰ? ਤੁਸੀਂ ਫੁਰਤੀ ਨਾਲ ਕਰਦੇ ਆ ਪ੍ਰਾਰਥਨਾ? ਤੁਸੀਂ ਫੁ- ਫੁਰਤੀ ਨਾਲ ਰੱਖਦੇ ਆ ਫਾਸਟਿੰਗ? ਤੁਸੀਂ ਫੁਰਤੀ ਨਾਲ ਆਉਂਦੇ ਆ ਚਰਚ ਕਿ ਚਰਚ ਦਾ ਟਾਈਮ ਹੋਇਆ, ਟਾਈਮ ਨਾਲ ਪਹੁੰਚੀਏ? ਤੁਸੀਂ ਆਪਣੇ ਜੀਵਨ 'ਚ ਕਰਦੇ ਹੋ ਫੁਰਤੀ? ਨਹੀਂ। ਇਸੇ ਕਰਕੇ ਪਰਮੇਸ਼ਰ ਵੀ ਵੀ ਤੁਹਾਡੇ ਜੀਵਨ ਦੇ ਵਿੱਚ ਉਹ ਫੁਰਤੀ ਨੂੰ, ਉਹ ਜਲਦੀ ਨੂੰ ਨਹੀਂ ਦਿਖਾਉਂਦਾ। ਦਾਊਦ ਜਦੋਂ ਫੁਰਤੀ ਦੇ ਨਾਲ ਪਰਮੇਸ਼ਰ ਦੀ ਆਗਿਆ ਨੂੰ ਮੰਨਦਾ ਸੀਗਾ, ਤੇ ਪਰਮੇਸ਼ਰ ਹੀ ਉਹਦੀ ਫੁਰਤੀ ਦੇ ਨਾਲ ਸੁਣਦਾ ਸੀਗਾ। ਉਸੇ ਟਾਈਮ ਉਹ ਵੀ ਫਿਰ ਪਰਮੇਸ਼ਰ ਨੂੰ ਕਹਿੰਦਾ ਸੀ, ਪ੍ਰਭੂ, ਫੁਰਤੀ ਨਾਲ ਮੇਰੀ ਪ੍ਰਾਰਥਨਾ ਸੁਣ, ਕਿਉਂਕਿ ਮੈਂ ਤੇਰੇ ਵਚਨ ਨੂੰ ਫੁਰਤੀ ਦੇ ਨਾਲ ਮੰਨਿਆ ਹੋਇਆ। ਫੁਰਤੀ ਨਾਲ ਮੇਰੀ ਕਹਿੰਦਾ ਮ, ਪ੍ਰਾਰਥਨਾ ਨੂੰ ਸੁਣ, ਫੁਰਤੀ ਨਾਲ ਮੈਨੂੰ ਕਹਿੰਦਾ ਉੱਤਰ ਦੇ, ਫੁਰਤੀ ਦੇ ਨਾਲ ਹਰ ਚੀਜ਼ ਕਹਿੰਦਾ ਫੁਰਤੀ ਨਾਲ ਮੇਰੇ ਜੀਵਨ ਚ ਕਰ। ਇਸੇ ਕਰਕੇ ਉਹਦੇ ਜੀਵਨ ਦੇ ਵਿੱਚ ਹਰ ਇੱਕ ਕੰਮ ਫੁਰਤੀ ਦੇ ਨਾਲ ਹੁੰਦਾ ਸੀ। ਹਾਲੇਲੂਇਆ। ਹੁਣ ਤੁਸੀਂ ਦੇਖੋ ਵੀ ਤੁਸੀਂ ਫੁਰਤੀ ਨਾਲ ਕਰਦੇ ਆ ਪ੍ਰਾਰਥਨਾ, ਕਰਦੇ ਆ ਫੁਰਤੀ ਨਾਲ ਪਰਮੇਸ਼ਰ ਦੇ ਵਚਨ ਨੂੰ ਪੂਰਾ ਕਰਦੇ ਆ? ਅਗਰ ਉਹ ਬਲੀ ਵੀ ਦਿੰਦਾ ਸੀਗਾ ਤਾਂ ਫੁਰਤੀ ਦੇ ਨਾਲ ਦਿੰਦਾ ਸੀਗਾ, ਫੁਰਤੀ ਦੇ ਨਾਲ, ਦੇਰੀ ਨਹੀਂ ਸੀ ਕਰਦਾ ਹੁੰਦਾ। ਅਗਰ ਆਪਣਾ ਬੀਜ ਵੀ ਉਹ ਬੋਂਦਾ ਸੀਗਾ, ਅਗਰ ਆਪਣਾ ਦਸਵਾਂ ਹਿੱਸਾ ਵੀ ਦਿੰਦਾ, ਫੁਰਤੀ ਦੇ ਨਾਲ ਦਿੰਦਾ ਸੀਗਾ। ਇਹ ਨਹੀਂ ਇੱਕ ਮਹੀਨੇ ਬਾਅਦ ਚੋਂ, ਦੋ ਮਹੀਨੇ ਬਾਅਦ ਚੋਂ, ਛੇ ਮਹੀਨੇ ਬਾਅਦ ਚੋਂ।
ਫੁਰਤੀ ਦੇ ਨਾਲ ਹਰ ਚੀਜ਼। ਇਸੇ ਕਰਕੇ ਜਦੋਂ ਪ੍ਰਾਰਥਨਾ ਕਰਦਾ ਸੀ, ਪ੍ਰਭੂ ਉਹਦੀ ਫੁਰਤੀ ਦੇ ਨਾਲ ਸੁਣਦਾ ਸੀ। ਅਗਰ ਤੁਸੀਂ ਫੈਸਲਾ ਕਰੋਗੇ ਫੁਰਤੀ ਦੇ ਨਾਲ ਹਰ ਚੀਜ਼ ਨੂੰ ਕਰਨ ਦਾ, ਤਾਂ ਪਰਮੇਸ਼ਰ ਵੀ ਤੁਹਾਡੇ ਜੀਵਨ 'ਚ ਹਰ ਇੱਕ ਕੰਮ ਫੁਰਤੀ ਦੇ ਨਾਲ ਕਰੂਗਾ। ਹੁਣ ਇਹ ਤੁਸੀਂ ਸੋਚਣਾ ਕਿ ਤੁਸੀਂ ਫੁਰਤੀ ਨਾਲ ਚਾਹੁੰਦੇ ਆ ਜਾਂ ਲੇਟ ਚਾਹੁੰਦੇ ਆ। ਦਾਊਦ ਐਡਾ ਵੱਡਾ ਰਾਜਾ ਹੋਣ ਦੇ ਬਾਵਜੂਦ ਵੀ ਪਰਮੇਸ਼ਰ ਦੇ ਸਾਹਮਣੇ ਇੱਕ ਦਿਨ ਦੇ ਵਿੱਚ ਚੌਵੀ ਘੰਟੇ 'ਚ ਸੱਤ ਵਾਰੀ ਜਾਂਦਾ ਸੀ। ਕੀ ਤੁਸੀਂ ਜਾਂਦੇ ਆ ਤਿੰਨ ਵਾਰੀ ਪਰਮੇਸ਼ਰ ਦੇ ਸਾਹਮਣੇ, ਸਵੇਰ ਨੂੰ, ਦੁਪਹਿਰ ਨੂੰ, ਰਾਤ ਨੂੰ? ਅੱਜ ਲੋਕ ਕਹਿੰਦੇ ਮੇਰਾ ਕੰਮ ਬਹੁਤ ਬਿਜ਼ੀ ਆ, ਮੈਂ ਬ- ਬਹੁਤ ਬਿਜ਼ੀ ਆ, ਇਸ ਕਰਕੇ ਮੇਰੇ ਕੋਲ ਚਰਚ ਨਹੀਂ ਆ ਹੁੰਦਾ। ਤੁਸੀਂ ਦਾਊਦ ਦੇ ਨਾਲੋਂ ਬਿਜ਼ੀ ਨਹੀਂ ਹੋ ਸਕਦੇ। ਐਡਾ ਵੱਡਾ ਰਾਜਾ, ਐਡੇ ਵੱਡੇ ਦੇਸ਼ ਦਾ ਰਾਜਾ ਸੱਤ ਵਾਰੀ ਪਰਮੇਸ਼ਰ ਦੇ ਸਾਹਮਣੇ ਜਾ ਰਿਹਾ, ਸੱਤ ਵਾਰੀ ਚੌਵੀ ਘੰਟਿਆਂ ਦੇ ਵਿੱਚ ਸੱਤ ਵਾਰੀ। ਐਡਾ ਵੱਡਾ ਰਾਜਾ ਪਰਮੇਸ਼ਰ ਦੇ ਸਾਹਮਣੇ ਸੱਤ ਵਾਰੀ ਜਾ ਰਿਹਾ, ਔਰ ਅੱਜ ਕਿਸੇ ਨੂੰ ਆਪਣਾ ਕੰਮ ਮਿਲ ਜੇ, ਉਹ ਕਹਿੰਦਾ ਮੈਂ ਬਹੁਤ ਬਿਜ਼ੀ ਹਾਂ। ਇਸੇ ਕਰਕੇ ਪ੍ਰਭੂ ਵੀ ਤੁਹਾਨੂੰ ਕਈ ਵੇਲੇ ਕੰਮ ਦੇ ਕੇ ਪਛਤਾਉਂਦਾ ਕਿ ਤੂੰ ਪਹਿਲੋਂ ਸਹੀ ਸੀਗਾ, ਜਦੋਂ ਤੂੰ ਗਰੀਬ ਸੀਗਾ, ਜਦੋਂ ਤੇਰੇ ਕੋਲ ਹੈ ਨਹੀਂ ਸੀ ਕੰਮ, ਜਦੋਂ ਤੇਰੇ ਕੋਲ ਕੰਮ ਥੋੜਾ ਹੀ, ਜਦੋਂ ਤੇਰੇ ਕੋਲ ਹੈ, ਹੈ ਨਹੀਂ ਸੀਗਾ, ਤੂੰ ਉਸ ਟਾਈਮ ਸਹੀ ਸੀਗਾ ਕਿ ਤੂੰ ਮੇਰੀ ਹਜ਼ੂਰੀ 'ਚ ਤਾਂ ਟਾਈਮ ਨਾਲ ਆਉਣਾ ਸੀਗਾ ਨਾ। ਮਹਾਨ ਲੋਕਾਂ ਦੇ ਮਹਾਨ ਕੰਮ ਆ, ਉਹਨਾਂ ਦਾ ਕਰੈਕਟਰ ਦੇਖੋ ਮਹਾਨ, ਉਹਨਾਂ ਦੇ ਉਹਨਾਂ ਦੇ ਵਚਨ ਦੀ ਆ- ਆਗਿਆ ਮੰਨਣ ਦੇ ਰੂਲ ਦੇਖੋ ਮਹਾਨ ਆ, ਅਬਰਾਹਮ ਦੇ ਰੂਲ ਮਹਾਨ ਆ, ਡੈਨੀਅਲ ਦੇ ਰੂਲ ਮਹਾਨ ਆ, ਸਦਰਕ ਮੇਸ਼ਕ ਅਬੇਦਨਗੋ ਦੇ ਰੂਲ ਮਹਾਨ ਆ। ਵਚਨ ਦੇ ਚੱਲਣ ਦੇ ਅੱਗੇ ਅੱਗੇ ਕਹਿੰਦੇ ਮੌਤ ਵੀ ਆ ਗਈ ਆ ਸਾਨੂੰ, ਕਹਿੰਦੇ ਕੋਈ ਕਹਿੰਦੇ ਪਰਵਾਹ ਨਹੀਂ, ਕਹਿੰਦੇ ਰਾਜਾ ਇਸ ਤੇਰੀ ਮੂਰਤੀ ਅੱਗੇ ਅਸੀਂ ਕਦੀ ਵੀ ਕਹਿੰਦੇ ਝੁਕਾਂਗੇ ਨਹੀਂ।